ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ ਪਿੰਡ ਦੁੱਗਾ, ਸੋਨੀ ਦੁੱਗਾ, ਸਰਦਾਰ ਲਖਵਿੰਦਰ ਸਿੰਘ ਲੱਖਾ ਦੁੱਗਾ। ਤੇ ਤੁਹਾਨੂੰ ਦੱਸ ਦਿੰਨੇ ਆ ਇੱਕ ਬਹੁਤ ਖਬਰ ਜਿਹੜੀ ਚਰਚਾ 'ਚ ਰਹੀ ਆ ਕਿ ਸੋਨੀ ਬਾਈ ਦੁੱਗਾ ਹੁਣਾਂ ਦੇ ਜਿਹੜੇ ਕਬੂਤਰ ਚੋਰੀ ਹੋ ਗਏ ਸੀ। ਤੇ ਆਪਾਂ ਬਾਈ ਦੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਵੀ ਕਰਾਵਾਂਗੇ, ਪੂਰੀ ਗੱਲਬਾਤ ਵੀ ਕਰਾਂਗੇ। ਤੇ ਉਹ ਸਾਰੇ ਦੇ ਸਾਰੇ ਤੁਹਾਨੂੰ ਦੱਸ ਦਈਏ ਕਬੂਤਰ ਜਿਹੜੇ ਰਿਕਵਰ ਹੋ ਗਏ। ਬਹੁਤ ਵੱਡਾ ਕੰਮ ਕੀਤਾ ਬਾਈ ਹੁਣਾਂ ਨੇ, ਅੱਜ ਤੱਕ ਕਿਸੇ ਦੇ ਕਬੂਤਰ ਮਿਲੇ ਨਹੀਂ ਸੀ ਤੇ ਬਾਈ ਹੁਣਾਂ ਨੇ ਦੋਵਾਂ ਦਿਨਾਂ 'ਚ ਹੀ ਆਪਣੇ ਕਬੂਤਰ ਜਿਹੜੇ ਰਿਕਵਰ ਕਰ ਲਏ। ਕਿਵੇਂ ਕਰ ਲਏ, ਕੀ ਹੋਇਆ, ਉਹ ਵੀ ਬਾਈ ਨਾਲ ਗੱਲਬਾਤ ਕਰਾਂਗੇ। ਤੇ ਉਰੇ ਆਪਾਂ ਆਏ ਸੀ ਹੂਟਰ ਸਿਸਟਮ ਲਾਉਣ ਵਾਸਤੇ, ਤੇ ਹੂਟਰ ਸਿਸਟਮ ਬਾਈ ਆਪਾਂ ਦਿੱਤਾ ਲਗਾ। ਤੇ ਗੱਲ ਕਰਦੇ ਹਾਂ ਆਪਾਂ ਬਾਈ ਹੁਣਾਂ ਦੇ ਨਾਲ। ਬਾਈ ਹੁਣੀ ਆਪ ਪੰਜਾਬ ਪੁਲਿਸ 'ਚ ਨੇ ਤੇ ਅੰਕਲ ਹੁਣਾਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ। ਤੇ ਨਾਲ ਬਾਈ ਆਪਣਾ ਪ੍ਰੇਮਾ ਵੀਰ ਬੈਠੇ ਹੋਏ ਆ ਤੇ ਨਾਲ ਸੱਜਣ ਦੋ ਹੋਰ ਨੇ ਆਪਣੇ ਘਰਾਚੋਂ ਤੋਂ ਆ ਇੱਕ ਵੀਰ। ਤੇ ਬਾਈ ਹੁਣਾਂ ਦਾ ਕੀ ਨਾਮ ਆ?
ਪ੍ਰਦੀਪ ਲਿੱਦੜਾ।
ਪ੍ਰਦੀਪ ਲਿਦੜਾ ਬਾਈ। ਤੇ ਬਾਈ ਹੁਣਾਂ ਦਾ ਗਰੁੱਪ ਬਹੁਤ ਵੱਡਾ। ਤੇ ਜਿਹੜੇ ਚੋਰ ਸੀ ਨਾ ਬਾਈ, ਬਾਈ ਹੁਣਾਂ ਨੇ ਜਿਵੇਂ ਦੱਸਿਆ ਕਿ ਮੀਂਹ ਵਰਦੇ ਦੇ ਵਿੱਚ ਲੈ ਕੇ ਗਏ ਨੇ। ਤੇ ਬਾਕੀ ਅਸੀਂ ਬਾਈ ਹੁਣਾਂ ਦੀ ਜ਼ਬਾਨੀ ਥੋੜਾ ਜਿਹਾ ਸੁਣਦੇ ਹਾਂ, ਬਾਈ ਹੁਣੀ ਕੀ ਕਹਿੰਦੇ ਨੇ ਤੇ ਕੀ ਬਣਿਆ ਸੀ। ਬਾਈ ਜੀ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਤੇ ਬਾਈ ਐਂ ਦੱਸੋ ਵੀ ਕੀ ਚੱਕਰ ਪਿਆ ਸੀ, ਕਿਵੇਂ ਕਬੂਤਰ ਚੋਰੀ ਹੋ ਗਏ ਸੀ ਆਪਣੇ?
ਇਹ 16 ਤੇ 17 ਤਰੀਕ ਦੀ ਜਿਹੜੀ ਰਾਤ ਸੀ ਦਰਮਿਆਨੀ, ਉਹਦੇ ਵਿੱਚ ਹੋਇਆ ਸੀਗਾ।
ਹਾਂਜੀ।
ਉਦੋਂ ਸੀਗਾ ਮੀਂਹ ਦਾ ਮੌਸਮ ਬਹੁਤ, ਮੀਂਹ ਪੈ ਰਿਹਾ ਸੀਗਾ ਤੇ ਫਾਦਰ ਸਾਹਿਬ ਹਮੇਸ਼ਾ ਇੱਥੇ ਹੀ ਸੌਂਦੇ ਨੇ, ਹਨਾ।
ਠੀਕ ਹੈ ਜੀ। ਹਾਂਜੀ।
ਕਦੇ ਲੋੜ ਪਈ ਨਹੀਂ, ਹਨਾ। ਕਦੇ ਹੂਟਰ ਸਿਸਟਮ ਲੱਗਿਆ ਹੋਇਆ ਸੀਗਾ ਪਹਿਲਾਂ, ਉਹ ਟੈਂਪਰੇਰੀ ਸੀਗਾ, ਤੁਹਾਨੇ ਦੇਖ ਹੀ ਲਿਆ ਉਹ।
ਹਾਂਜੀ ਹਾਂਜੀ।
ਤੇ ਇੱਥੇ ਹੀ ਪੈਂਦੇ ਸੀ। ਉਹਦੇ ਬਾਰਿਸ਼ ਕਰਕੇ ਇਹ ਕੁਦਰਤੀ ਹੈ ਨਾ, ਇੱਕ ਤਾਂ ਫੰਕਸ਼ਨ ਤੋਂ ਆਏ ਸੀ, ਇਹ ਥੱਲੇ ਹੀ ਸੋ ਗਏ।
ਸਹੀ ਆ।
ਤੇ ਤਕਰੀਬਨ 12 ਕੁ ਵਜੇ ਇੱਥੇ ਮੈਂ ਉੱਪਰ ਚੜ੍ਹਿਆ ਸਰੋਂ ਸਰੋਂ ਤੋਂ ਉੱਤੇ, ਮੀਂਹ ਪੈ ਰਿਹਾ ਸੀ। ਉਹ ਕਹਿੰਦੇ ਵੀ ਮੰਮੀ ਕਹਿੰਦੇ ਵੀ ਥੱਲੋਂ ਉੱਪਰੋਂ ਸਰੋਂ ਚੱਕ ਲਓ, ਹਨਾ, ਵੀ ਤਿਰ ਜਾਣੀ ਆ, ਹਾਂ ਗਿੱਲੀ ਹੋ ਜਾਣੀ।
ਚੱਕ ਲਓ, ਗਿੱਲੀ ਹੋ ਜਾਏਗੀ।
ਜਦੋਂ ਮੈਂ ਉੱਪਰ ਆਇਆ ਤਾਂ ਨੋਰਮਲ ਸੀਗਾ ਸਾਰਾ।
ਠੀਕ ਆ।
ਤੇ 2:30 ਵਜੇ ਫਾਦਰ ਸਾਹਿਬ ਵੀ ਉੱਪਰ ਆ ਗਏ ਸੀਗੇ ਤੇ ਇੱਥੇ ਸੌਣ ਆ ਗਏ ਸੀਗੇ।
ਠੀਕ ਆ ਜੀ। ਅੱਛਾ ਜੀ।
ਚਲੋ ਹਨਾ ਮੀਂਹ ਹਟ ਗਿਆ, ਉੱਪਰ ਆਏ, ਚਵਾਰੇ 'ਚ ਵੀ ਨਹੀਂ ਪੈਂਦੇ ਅੰਦਰ, ਤੁਸੀਂ ਦੇਖ ਹੀ ਲਿਆ, ਇਹ ਬਾਹਰ ਹੀ ਸੌਂਦੇ ਸੀ।
ਠੀਕ ਆ ਜੀ।
ਤੇ ਉਹ ਲਾ ਲਓ 12, 12:30 ਤੋਂ 1:30 2 ਹਨਾ, 2 ਦੇ ਵਿੱਚ ਵਿੱਚ ਦਾ ਕੰਮ ਸੀਗਾ ਉਹ ਬਈ।
ਅੱਛਾ।
ਹਾਂਜੀ ਹਾਂ, ਜਿੱਥੇ ਆਪਾਂ ਤੁਸੀਂ ਦੇਖ ਲਿਆ ਆਪਣਾ ਬੰਦਾ ਇੱਥੇ ਆਉਣਾ ਬਹੁਤ, ਤੁਸੀਂ ਦੇਖ ਹੀ ਲਿਆ ਸਾਰਾ, ਬੜਾ ਔਖਾ ਕੰਮ ਹੈ ਇੱਥੇ ਤੱਕ ਪਹੁੰਚਣਾ ਆਪਣੇ ਖੁੱਡਿਆਂ ਤੱਕ, ਹਨਾ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਉਹ ਬੰਦਾ ਪਤਾ ਨਹੀਂ ਕਿੱਥੋਂ ਦੀ ਹੈ ਨਾ, ਸਾਨੂੰ ਬਾਅਦ ਚ ਪਤਾ ਤਾਂ ਲੱਗ ਗਿਆ, ਉਹ ਤਿੰਨ ਛੱਤਾਂ ਦੇ ਉੱਪਰ ਦੀ ਲੰਘ ਕੇ ਬੰਦੇ ਆਏ ਆ ਉਹ।
ਠੀਕ ਆ ਜੀ।
ਤੇ ਆਪਣੀ ਛੱਤ ਤੋਂ ਪਿਛਲੀਆਂ ਛੱਤਾਂ ਦਾ ਉੱਤੋਂ ਦੀ ਆ ਕੇ ਆਪਣੇ ਖੁੱਡੇ ਤੇ ਆਏ ਆ।
ਸਹੀ ਆ।
ਖੁੱਡੇ ਤੇ ਆ ਕੇ ਖੁੱਡੇ ਦੇ ਮੂਹਰੇ ਉਤਰੇ, ਉਰਾਂ ਪਰਾਂ ਵੀ ਨਹੀਂ ਉਤਰੇ।
ਠੀਕ ਆ ਜੀ।
ਖੁੱਡੇ ਦੇ ਉੱਥੋਂ ਉਹਨਾਂ ਨੇ ਖੁੱਡੇ ਦੇ ਆਪਣੇ ਲੋਕ ਨਹੀਂ ਕੋਈ ਛੇੜਿਆ ਕੋਈ ਵੀ, ਉਹਨਾਂ ਨੇ ਜਾਲੀ ਕੱਟੀ ਆ।
ਜਾਲੀ ਕੱਟੀ ਆ, ਉਹ ਵੀ ਤੁਹਾਨੂੰ ਬਾਈ ਦਿਖਾਵਾਂਗੇ ਆਪਾਂ ਜਿੱਥੋਂ ਜਾਲੀ ਕੱਟੀ ਆ।
ਹਾਂ, ਜਾਲੀ ਕੱਟਣ ਤੋਂ ਬਾਅਦ ਉਹਨਾਂ ਨੂੰ ਹੋ ਸਕਦਾ ਵੀ ਇੱਥੇ ਮਾੜਾ ਜਿਹੜੀਆਂ ਤਾਰਾਂ ਤੂਰਾਂ ਲੱਗਿਆ ਵੀ ਹੂਟਰ ਸਿਸਟਮ, ਉਹ ਆਪਣਾ ਇੱਕ ਜਾਲ ਵੱਡਾ, ਜਿਹੜੇ ਵੱਡੇ ਕਬੂਤਰਾਂ ਵਾਲਾ ਜਾਲ ਖੁੱਲ੍ਹਾ ਹੀ ਹੁੰਦਾ, ਕਬੂਤਰ ਵੀ ਉਹ ਖੁੱਡਾ ਖੁੱਲ੍ਹਾ ਹੀ ਹੁੰਦਾ ਵੀ ਕਬੂਤਰ ਉੱਡਦੇ ਰਹਿਣ ਇੱਧਰ ਉੱਧਰ।
ਹਾਂਜੀ।
ਤੇ ਉਹਨਾਂ ਨੇ ਬਸ ਉਹ ਸਾਰੇ ਕਬੂਤਰ ਜਿਹੜੇ ਵੱਡੇ ਸੀਗੇ, ਪੁਰਾਣੇ ਸੀਗੇ, ਤਕਰੀਬਨ ਆਪਣੇ ਲਾ ਲਓ ਜੜ ਹੀ ਖਤਮ ਕਰਤੀ ਸੀ ਕਬੂਤਰਾਂ ਦੀ ਬਾਈ।
ਬਿਲਕੁਲ ਜੀ। ਬਿਲਕੁਲ ਜੀ, ਮੁੱਢ ਜਿਹੜਾ ਸੀ।
ਹਾਂ, ਉਹ ਹਾਂ, ਜਮਾ ਮੁੱਢ ਵਾਲਾ।
ਬਾਈ ਇੱਕ ਚੀਜ਼ ਆਪਾਂ ਸੁਣੀ ਆ, ਅੰਕਲ ਹੋਣਾਂ ਨੇ ਜਿਵੇਂ ਦੱਸਿਆ ਹੈਗਾ ਕਿ ਉਹਨਾਂ ਨੇ ਸਿਰਫ ਉਹੀ ਕਬੂਤਰ ਚੱਕੇ ਜਿਹੜੇ ਮੇਨ ਖੁੱਡੇ ਦੇ ਸੀਗੇ, ਉਹ ਬੰਦੇ ਨੂੰ ਇਵੇਂ ਸਾਰਾ ਪਤਾ ਸੀ, ਭੇਤ ਸੀ।
ਹਾਂ, ਉਹ ਨਾ ਉਹਦੇ ਵਿੱਚ ਹਜੇ ਥੋੜ੍ਹਾ ਜਿਹਾ ਅੰਡਰ ਪ੍ਰੋਸੈਸ ਆ ਸਾਰਾ ਕੁਛ ਹੀ, ਆਪਾਂ ਉਹ ਹਜੇ ਕੁਛ ਨਹੀਂ ਗੱਲ ਕਰ ਸਕਦੇ ਉਹਦੇ ਬਾਰੇ।
ਚੱਲ ਰਿਹਾ ਕੰਮ। ਠੀਕ ਹੈ ਜੀ,
ਉਹਨੂੰ 2 ਦਿਨ ਹਜੇ ਹੋਰ ਲੱਗਣੇ ਆ।
ਠੀਕ ਹੈ ਜੀ।
ਠੀਕ ਹੈ, ਉਹ ਬੰਦਾ ਤਾਂ ਆਪਾਂ ਰਿਕਵਰ ਹੋ ਹੀ ਗਿਆ ਉਹ ਤਾਂ
ਹਾਂਜੀ,
ਹੁਣ ਜੜ ਲੱਭਣੀ ਹੈ।
ਉਹ ਹਨਾ, ਆਪਾਂ ਉਹਦੇ ਪਿੱਛੇ ਕੌਣ ਆ ਉਹ ਦੇਖਣਾ, ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਗਾਈਡ ਕੀਤਾ ਹੋਇਆ ਸੀਗਾ।
ਹਾਂ,
ਬਿਲਕੁਲ ਜੀ।
ਠੀਕ ਹੈ, ਬਾਕੀ ਬਈ ਉਹ ਆਪਣੇ ਕਬੂਤਰ ਮਿਲ ਗਏ ਯਾਰ ਸਾਰੇ, ਜਿੰਨੇ ਵੀ ਪੰਜਾਬ ਦੇ ਕਬੂਤਰਬਾਜ਼ ਆ ਭਰਾਵੋ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਹੈ। ਅਤੇ ਇਹਦੇ ਵਿੱਚ ਕਬੂਤਰ ਲੱਭਣ 'ਚ ਪ੍ਰੇਮੇ ਉਰੀ, ਆਪਣਾ ਪ੍ਰੇਮਾ ਬੈਠਾ, ਸੀਰੇ ਉਰੀ, ਜੋਧੇ ਉਰੀ ਹੈ ਨਾ, ਉਹਨਾਂ ਦੇ ਦੋਸਤ ਮਿੱਤਰ ਸਾਰੇ ਹੈ ਨਾ, ਬਾਕੀ ਸਾਰੇ ਪੰਜਾਬ ਦੇ ਕਬੂਤਰਬਾਜ਼ਾਂ ਦਾ ਬਹੁਤ ਸਹਿਯੋਗ ਰਿਹਾ ਬਾਈ।
ਹਾਂਜੀ, ਸਭ ਨੇ ਪੂਰੀ ਹੈਲਪ ਕੀਤੀ ਹੈ ਜੀ, ਪੂਰੀ ਜੀ।
ਪੂਰੀ ਪੂਰੀ, ਇੱਕ ਵੀ ਬੰਦਾ, ਇੱਕ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੋਂ ਆਪਾਂ ਨੂੰ ਫੋਨ ਨਾ ਆਇਆ ਹੋਵੇ ਕਬੂਤਰਾਂ ਬਾਰੇ, ਆਫਰ ਨਾ ਆਈ ਹੋਵੇ ਕਬੂਤਰਾਂ ਦੀ, ਹੈ ਨਾ।
ਹਾਂਜੀ,
ਹਰ ਇੱਕ ਬੰਦੇ ਨੇ ਬਹੁਤ ਸਪੋਰਟ ਕੀਤੀ ਹੈ ਬਾਈ।
ਬਿਲਕੁਲ ਜੀ,
ਜੇ ਰੱਬ ਨਾ ਕਰੇ ਯਾਰ ਅੱਗੇ ਤੋਂ ਹੈ ਨਾ, ਇਹਦੇ ਵਿੱਚ ਸਾਡੇ ਕੋਲ ਜਿਹੜਾ ਬਹੁਤ ਪੁਲਿਸ ਦਾ ਵੀ ਬਹੁਤ ਸਹਿਯੋਗ ਰਿਹਾ ਬਾਈ, ਹੈ ਨਾ, ਜਿਹਦੇ ਕਰਕੇ ਕਬੂਤਰ ਰਿਕਵਰ ਹੋ।
ਸਹੀ ਹੈ ਜੀ, ਰਿਕਵਰ ਹੋਏ ਆ ਜੀ,
ਹਾਂ ਹਾਂ, ਇਹ ਚਲੋ ਆਪਾਂ ਫੇਰ ਕਰਾਂਗੇ ਗੱਲ ਹੋਰ।
ਬਿਲਕੁਲ ਜੀ।
ਹਾਂ,
ਤੇ ਬਾਕੀ ਅੰਕਲ ਹੁਣੀ ਨੇ ਤੁਹਾਨੂੰ ਦੱਸ ਦਿੰਦੇ ਕਿ ਅੰਕਲ ਹੁਣੀ ਜਿਹੜੇ ਉਸਤਾਦ ਫੌਜੀ ਧਮੋਟ ਉਹਨਾਂ ਦੇ ਸ਼ਾਗਿਰਦ ਨੇ ਜੀ। ਅੰਕਲ ਜੀ ਕੀ ਹਾਲ ਹੈ ਜੀ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੋ ਜੀ? ਤੇ ਅੰਕਲ ਜੀ ਆਪਣੇ ਕਬੂਤਰਬਾਜੀ ਬਾਰੇ ਤੁਸੀਂ ਦੱਸੋ ਵੀ ਤੁਹਾਡੀ ਕਬੂਤਰਬਾਜੀ ਕਿੱਦਾਂ ਸ਼ੁਰੂ ਹੋਈ ਸੀ, ਉਹਦੇ ਬਾਰੇ ਕੋਈ ਗੱਲ ਦੱਸੋ।
ਵੀਰੇ, ਕਬੂਤਰਬਾਜੀ ਬਾਰੇ ਪਹਿਲਾਂ ਮੇਰੀਆਂ ਕਈ ਇੰਟਰਵਿਊ ਆਈਆਂ ਹੋਈਆਂ, ਉਹਦੇ ਵਿੱਚ ਮੈਂ ਸਾਰਾ ਦੱਸਿਆ ਹੋਇਆ ਵੈਸੇ।
ਠੀਕ ਹੈ ਜੀ,
ਬਸ ਮੈਂ ਤੁਹਾਨੂੰ ਦੱਸ ਦੇਣਾ, ਮੈਂ 15 ਸਾਲ ਦਾ ਸੀ ਜਦੋਂ ਮੇਰੀ ਕਬੂਤਰਬਾਜੀ ਸਟਾਰਟ ਹੋਈ।
ਠੀਕ ਹੈ ਜੀ, ਸਹੀ ਹੈ, ਸਹੀ ਆ।
ਹਾਂਜੀ
ਤੇ ਇਹ ਜਿਹੜੇ ਕਬੂਤਰ ਆ ਆਪਣੇ ਕੋਲ, ਜਿਵੇਂ ਮੁੱਢ ਕਹਿ ਰਹੇ ਨੇ, ਇਹ ਕਿਹੜੀਆਂ ਨਸਲਾਂ ਨੇ, ਕਿੰਨੀਆਂ ਕੁ ਨਸਲਾਂ ਆ ਆਪਣੇ ਕੋਲ?
ਹਾਂਜੀ। ਵੀਰੇ, ਸਾਡੇ ਕੋਲ ਤਿੰਨ ਚਾਰ ਨਸਲਾਂ ਨੇ ਮੇਨ ਤਾਂ।
ਠੀਕ ਆ,
ਬਾਕੀ ਕਬੂਤਰ ਆਪਣੇ ਕੋਲ ਹਰ ਇੱਕ ਹੀ, ਕਿਉਂਕਿ ਆਪਣੇ ਯਾਰ ਦੋਸਤ ਸਾਰੇ ਹਰ ਇੱਕ ਬੰਦੇ ਨੇ ਜਿਨ੍ਹਾਂ ਕੋਲ ਹਰ ਇੱਕ ਤਰ੍ਹਾਂ ਦੇ ਕਬੂਤਰ।
ਠੀਕ ਹੈ ਜੀ।
ਹਾਂਜੀ
ਤੇ ਇਹ ਚੀਜ਼ ਦੱਸੋ ਵੀ ਅੱਜ ਤੱਕ ਸਭ ਤੋਂ ਵਧੀਆ ਰਿਜ਼ਲਟ ਜਿਹੜਾ ਹੈਗਾ ਉਹ ਕਿਹੜੇ ਕਬੂਤਰਾਂ ਦਾ ਆਇਆ ਤੁਹਾਡੇ ਕੋਲ? ਹੁੰਦਾ ਆ ਇਦਾਂ ਵੀ ਸਾਡੇ ਕੋਲ ਇਹ ਕਬੂਤਰ ਨਸਲ ਸੀ ਵੀ ਇਹ ਸਾਨੂੰ ਵਫਾ ਕੀਤੀ ਇਹਨੇ।
ਹਾਂਜੀ ਹਾਂਜੀ ਹਾਂਜੀ।
ਕਬੂਤਰ ਨਹੀਂ ਕੋਈ ਮਾੜਾ ਹੁੰਦਾ, ਵਫਾ ਕਿਹੜੇ ਕਬੂਤਰ ਨੇ ਕੀਤੀ ਆਪਾਂ ਨੂੰ?
ਵੀਰੇ, ਕਬੂਤਰ ਸਾਡੇ ਲਾਲ ਚੀਨੇ ਆ, ਮੈਂ ਹਰ ਇੱਕ ਅਸੀਂ ਇੰਟਰਵਿਊ 'ਚ ਦੱਸਦੇ ਹਾਂ।
ਹਾਂਜੀ
ਜਿਹੜੇ ਸਾਡੇ ਲਾਲ ਚੀਨੇ ਕਬੂਤਰ ਹੈ ਨਾ, ਬਿੰਦਰ ਪੂਲੇ ਵਾਲੇ ਕਬੂਤਰ, ਧੰਨੇ ਵਾਲੇ, ਉਹਨਾਂ ਦਾ ਵਧੀਆ ਰਿਜ਼ਲਟ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਹੁਣ ਅਸੀਂ ਇੰਨਾ ਸਾਡਾ ਚਿਰ ਹੋ ਗਿਆ ਨਾ, ਉਸ ਮੁਤਾਬਕ ਅਸੀਂ ਜਿਸ ਹਿਸਾਬ ਨਾਲ ਪੱਠੇ ਉੱਡਦੇ ਆ, ਅੱਗੇ ਉੱਡਦੇ ਆ, ਉਸ ਹਿਸਾਬ ਨਾਲ ਅਸੀਂ ਚੇਂਜ ਕਰ ਦਿੰਦੇ ਹਾਂ, ਮਿਕਸ ਕਰ ਦਿੰਦੇ ਹਾਂ ਬਰੀਡ।
ਹਾਂਜੀ, ਬਿਲਕੁਲ ਜੀ।
ਹਾਂਜੀ
ਇੱਕ ਚੀਜ਼ ਕਹਿੰਦੇ ਨੇ ਕਿ ਕਬੂਤਰਾਂ ਦੇ ਵਿੱਚ ਮਿਸ ਪਾਣੀ ਬਹੁਤ ਜ਼ਰੂਰੀ ਆ, ਸਹੀ ਆ?
ਹਾਂਜੀ ਹਾਂਜੀ, ਬਹੁਤ ਸਹੀ ਹੈ ਜੀ।
ਬਿਲਕੁਲ ਸਹੀ ਗੱਲ ਹੈ ਜੀ। ਦੇਖੋ ਹਰ ਥਾਂ ਤੇ ਜਾਈਦਾ ਬਾਈ ਜੀ, ਤੁਹਾਨੂੰ ਆਪਾਂ ਹਰ ਥਾਂ ਤੇ ਦੱਸਦੇ ਰਹਿੰਦੇ ਆ ਇਹ ਚੀਜ਼ ਕਿ ਕਬੂਤਰਾਂ ਦੇ ਵਿੱਚ ਮਿਸ ਪਾਣੀ ਬਹੁਤ ਜ਼ਰੂਰੀ ਆ, ਇੱਕੋ ਬਰੀਡ ਲਗਾਤਾਰ ਨਹੀਂ ਜਿੱਤਦੀ, ਨਹੀਂ ਕੰਮ ਕਰਦੀ। ਤੇ ਬਾਕੀ ਬਾਈ ਦੇ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਤੇ ਨਾਲੋਂ ਨਾਲ ਕਰਾਂਗੇ ਗੱਲਬਾਤ।
ਬਾਕੀ ਮਿੱਤਰੋ, ਜਿਹੜੇ ਕਬੂਤਰ ਰਿਕਵਰ ਹੋਏ ਨੇ, ਆਪਾਂ ਥੋੜੀ ਜੀ ਗੱਲ ਉਹਦੇ ਬਾਰੇ ਬਾਈ ਹੁਣਾਂ ਨਾਲ ਹੋਰ ਵੀ ਕਰਦੇ ਆਂ। ਤੇ ਇੱਕ ਚੀਜ਼ ਬਾਈ ਜੀ, ਆਪਣੇ ਉਸਤਾਦ ਜੀ ਕੌਣ ਨੇ?
ਆਪਣੇ ਬਾਈ ਤਲਵਿੰਦਰ ਚੌਂਕੀਮਾਨ ਉਸਤਾਦ ਨੇ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਉਹਨਾਂ ਦੇ ਹਨਾ ਫਾਦਰ ਸਾਹਿਬ ਦਾ, ਆਪਣੇ ਇਹਨਾਂ ਦੇ ਜਿਹੜੇ ਆਪਣੇ ਪੁਰਾਣੇ ਲਾਲ ਚੀਨੇ ਕਬੂਤਰ ਆ ਤੇ ਬਾਈ ਵਾਲੇ ਕਬੂਤਰ ਆ ਹਨਾ, ਉਹੀ ਜ਼ਿਆਦਾਤਰ ਹੈਗੇ ਆ ਆਪਣੇ ਕੋਲ ਹਨਾ, ਜਿਹੜੇ ਉੱਡਦੇ ਆ।
ਹਾਂਜੀ, ਬਿਲਕੁਲ ਜੀ। ਹਾਂਜੀ,
ਤੇ ਬਾਕੀ ਬਾਈ ਦੋਸਤ ਮਿੱਤਰਾਂ ਤੋਂ ਕੰਟੀਨਿਊ ਬੰਦਾ ਕਰਦਾ ਹੀ ਰਹਿੰਦਾ ਹਨਾ, ਕਦੇ ਦੋ ਆ ਗਏ, ਦੋ ਲੈ ਗਏ, ਦੋ ਚਾਰ, ਐਂ ਚੱਲਦਾ ਰਹਿੰਦਾ ਬਾਈ ਸਾਰਿਆਂ ਨਾਲ ਹਨਾ।
ਕਰਦਾ ਹੀ ਰਹਿੰਦਾ ਜੀ।
ਹਰ ਇੱਕ ਭਰਾ ਨਾਲ ਸਾਰਾ ਹੈਗਾ ਆਪਣਾ ਸਿਸਟਮ ਵਧੀਆ ਆ।
ਬਿਲਕੁਲ ਬਿਲਕੁਲ ਜੀ।
ਹਾਂ,
ਇੱਕ ਚੀਜ਼ ਦੱਸੋ ਕਿ ਜਿਵੇਂ ਪਤਾ ਲੱਗਾ ਕਹਿੰਦੇ ਕਿ ਉੱਥੋਂ 3-4 ਖੁੱਡਿਆਂ ਦੇ ਹੋਰ ਕਬੂਤਰ ਵੀ ਬਰਾਮਦ ਹੋਏ ਆ, ਸਹੀ ਆ?
ਇਹ ਜਿਹੜੀ ਚੋਰੀ ਹੋਈ ਆ ਬਾਈ, ਇਹ ਚੋਰੀ ਮਤਲਬ ਚਾਰ ਹੋਏ ਨੇ ਜਿਹੜੇ ਆਪਾਂ ਨੂੰ ਰਿਕਵਰ ਹੋਏ ਨੇ, ਚਾਰ ਖੁੱਡੇ।
4 ਥਾਵਾਂ ਤੋਂ ਜਿਹੜੇ ਕਬੂਤਰ ਸੀ।
ਉਹ ਜਿਹੜੇ ਚੋਰ ਨੇ ਪ੍ਰੋਫੈਸ਼ਨਲ ਚੋਰ ਨੇ ਬਾਈ, ਉਹ ਇਹੀ ਕੰਮ ਕਰਦੇ ਨੇ।
ਠੀਕ ਆ,
ਉਹਨਾਂ ਦਾ ਹਜੇ ਲਿੰਕ ਆਪਾਂ ਯੂਪੀ ਤੱਕ ਲਿੰਕ ਨੇ ਉਹ ਬੰਦਿਆਂ ਦੇ, ਉਹ ਹੋ ਜਾਣਗੇ ਕਲੀਅਰ, ਉਹਦਾ ਥੋੜ੍ਹਾ ਜਿਹਾ ਟਾਈਮ ਲੱਗਣਾ, ਉਹ ਅੰਡਰ ਪ੍ਰੋਸੈਸ ਆ ਸਾਰਾ ਸਿਸਟਮ।
ਠੀਕ ਆ ਜੀ, ਠੀਕ ਆ ਜੀ,
ਤੇ ਇਹਨਾਂ 'ਚੋਂ ਆਪਾਂ ਨੇ ਚਾਰ ਜਿਹੜੇ ਖੁੱਡਿਆਂ ਦੇ ਦੇਤੇ, ਚੌਥਾ ਖੁੱਡਾ ਆਪਣਾ ਸੀ, ਤਿੰਨ ਖੁੱਡਿਆਂ ਦੇ ਕਬੂਤਰ ਆਪਾਂ ਦੇਤੇ ਜਿਹੜੇ ਆਪਾਂ ਤੋਂ ਰਿਕਵਰ ਹੋਏ ਉੱਥੋਂ ਸਾਰੇ ਉੱਥੇ ਥਾਣੇ।
ਠੀਕ ਆ। ਜਿਹੜੇ ਭਰਾਵਾਂ ਦੇ ਸੀਗੇ ਸੀ
ਹਾਂ, ਬਾਕੀ ਤਕਰੀਬਨ 25 ਤੋਂ 30 ਕਬੂਤਰ ਹੋਣੇ
ਬਾਕੀ ਵੀ ਰਹਿੰਦੇ ਆ
ਰਹਿੰਦੇ ਆ
ਜਿਹੜੇ ਰਹਿੰਦੇ ਆ ਉਸ।
ਜਿਹਦੇ ਚੋਰੀ ਹੋਏ ਨੇ,
ਬਈ ਉਹ, ਹਾਂ,
ਹਾਂ, ਜਿਹਦੇ ਵੀ ਉਹ ਚੋਰੀ ਹੋਏ ਹੋਏ ਆ ਹਨਾ, ਉਹ ਆਪਣੇ ਕੋਲ ਬੈਠੇ ਆ, ਉਹ ਥੋੜ੍ਹੇ ਦਿਨ ਹੀ ਰੱਖ ਸਕਦੇ ਆਪਾਂ ਹਨਾ ਉਹਨਾਂ।
ਉਹ ਸੰਪਰਕ ਕਰ ਲਿਓ ਬਾਈ ਹੁਣਾਂ ਦੇ ਨਾਲ। ਬਾਈ ਇੱਕ ਚੀਜ਼ ਦੱਸ ਦਈਏ, ਦੂਰ ਤੋਂ ਤੁਹਾਨੂੰ ਆਪਾਂ ਕਬੂਤਰ ਦਿਖਾ ਦਾਂਗੇ, ਨੇੜੇ ਤੋਂ ਨਹੀਂ ਦਿਖਾ ਸਕਦੇ, ਨਹੀਂ ਤੇ ਬੰਦੇ ਐਵੇਂ ਹੀ ਆ ਕੇ ਕਹਿਣ ਲੱਗ ਜਾਂਦੇ ਆ ਕਿ ਸਾਡੇ ਆ।
ਹਾਂ, ਇੱਕ ਨਾ ਉਹ ਜਿਹੜੇ ਬੰਦੇ ਬਾਈ ਚਾਂਸ ਬਈ ਚੋਰੀ ਜਿਨ੍ਹਾਂ ਦੇ ਵੀ ਹੋਈ, ਉਹ ਇਕੱਲਾ ਫੋਨ 'ਤੇ ਕੰਟੈਕਟ ਕਰਕੇ ਹਨਾ, ਘਰੇ ਦਾ ਕੋਈ ਸਿਸਟਮ ਹੈ ਨਹੀਂ ਹੁਣ ਆਪਾਂ ਬੰਦ ਆ।
ਠੀਕ ਆ,
ਦੂਆ।
ਘਰੇ ਨਾ ਆਇਓ ਬਾਈ, ਬਾਈ ਦਾ ਨੰਬਰ ਦੇ ਦਾਂਗੇ ਜਿਨ੍ਹਾਂ ਦੇ ਚੋਰੀ ਹੋਏ ਆ।
ਹਾਂ ਹਾਂ
ਨੰਬਰ ਪਹਿਲਾਂ ਫੋਨ ਮੈਨੂੰ ਕਰਿਓ, ਮੈਂ ਬਾਈ ਦਾ ਨੰਬਰ ਤਾਂ ਦੇਣਾ ਕਿਉਂਕਿ ਆਮ ਹੀ ਨਹੀਂ ਤੇ ਬੰਦੇ ਰੋਟੀ ਨਹੀਂ ਖਾਣ ਦਿੰਦੇ, ਫੋਨ ਕਰਦੇ ਰਹਿੰਦੇ ਆ ਬਾਈ।
ਹਾਂ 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 ਹਾਂ।
ਇਸ ਕਰਕੇ ਆਪਾਂ ਨੰਬਰ ਜਿਹੜਾ ਬਾਈ ਦਾ ਸ਼ੋਅ ਨਹੀਂ ਕਰਾਂਗੇ, ਮੈਂ ਆਪ ਦਾ ਨੰਬਰ ਦਊਂਗਾ। ਜਿਹੜੇ ਭਰਾਵਾਂ ਦੇ ਚੋਰੀ ਹੋਏ ਆ, ਖਾਸ ਕਰ ਸੰਗਰੂਰ ਏਰੀਆ ਦੇ ਵਿੱਚ, ਉਹ
ਸੰਗਰੂਰ, ਬਰਨਾਲਾ, ਬਠਿੰਡਾ, ਮਲੇਰਕੋਟਲਾ ਜ਼ਿਲ੍ਹਾ ਹਨਾ, ਇਹਦੇ ਨੇੜੇ ਤੇੜੇ ਲੱਗਦੇ ਜਿਨ੍ਹਾਂ ਦੇ ਕਬੂਤਰ।
ਹਾਂਜੀ, ਉਹ ਮਤਲਬ ਉਹ ਸੰਪਰਕ ਕਰ ਲਿਓ।
ਹਾਂ,
ਕਬੂਤਰ ਜਿਹੜੇ 25-30 ਦੇ ਕਰੀਬ ਬਾਈ ਹੁਣਾਂ ਦੇ ਕੋਲ ਪਏ ਆ, ਤੇ ਉਹ ਮੇਰੇ ਭਰਾ ਮੈਨੂੰ ਦੱਸ ਦੇਣ ਤੇ ਬਾਈ ਹੁਣਾਂ ਦਾ ਮੈਂ ਅੱਗੇ ਸੰਪਰਕ ਤੁਹਾਡਾ ਕਰਾ ਦੂੰਗਾ ਬਾਈ ਹੁਣਾਂ ਦੇ ਨਾਲ।
ਵੱਧ ਹੋ ਸਕਦੇ, ਵੱਧ।
ਉਹ ਥੋੜੇ ਦਿਨ ਹੀ ਰੱਖਣੇ ਅਸੀਂ ਘਰੇ।
ਤੇ ਜ਼ਿਆਦੀ ਦੇਰ ਬਾਈ ਹੁਣੀ ਰੱਖ ਨਹੀਂ ਸਕਦੇ, ਨਹੀਂ ਤੇ ਫਿਰ ਬਾਈ ਹੁਣੀ ਕਿਸੇ ਨੂੰ ਫੜਾ ਦੇਣਗੇ।
ਹਾਂ,
ਠੀਕ ਆ ਜੀ। ਤੇ ਆਹ ਵੀਡੀਓ ਲਗਭਗ ਤੁਸੀਂ ਸ਼ੇਅਰ ਕਰ ਦਿਓ ਸਾਰਿਆਂ ਤੱਕ, ਠੀਕ ਹੈ ਜੀ, ਤਾਂ ਜੋ ਜਿਹੜੇ ਭਰਾ ਦੇ ਕਬੂਤਰ ਹੁਣ ਉਹ ਆਪਣੇ ਕਬੂਤਰ ਲੈ ਕੇ ਜਾ ਸਕੇ, ਬਾਈ ਹੁਣਾਂ ਦੇ ਕਿਸੇ ਕੰਮ ਦੇ ਉਹ ਨਹੀਂ ਗੇ।
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਖੋਲਿਓ ਪੇਮੇ ਵੀਰੇ ਜਰਾ ਦਰਵਾਜ਼ਾ, ਆਪਾਂ ਦੂਰੋਂ ਤੋਂ ਦਿਖਾ ਦਿੰਨੇ ਆ। ਠੀਕ ਹੈ ਜੀ। ਇਸ ਕਮਰੇ ਦੇ ਜਿਹੜੇ ਅੰਦਰ ਬਾਈ ਕਬੂਤਰ ਨੇ ਉਹ, ਠੀਕ ਆ, ਬਾਈ ਹੁਣਾਂ ਨੇ ਸਾਰੇ ਦੇ ਸਾਰੇ ਜਿਹੜੇ ਕਵਰ ਕਰ ਲਏ ਸੀਗੇ ਸੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਬੂਤਰ ਜਾਲੀਆਂ ਦੇ ਵਿੱਚ, ਠੀਕ ਆ ਜੀ। ਜਿਹੜੇ ਵੀ ਭਰਾ ਦੇ ਹੋਣ ਉਹ ਸੰਪਰਕ ਕਰਕੇ ਮੇਰੇ ਨਾਲ ਜਿਹੜਾ ਹੈਗਾ ਉਹ ਲੈ ਕੇ ਜਾ ਸਕਦਾ। ਤੇ ਇੱਧਰ ਬਾਈ ਹੁਣਾਂ ਦੇ ਆਪਣੇ ਆ, ਠੀਕ ਆ ਜੀ।
ਇਹ ਆਪਣੇ ਜੋੜੇ ਵੱਡੇ ਜੋੜੇ।
ਇੱਧਰ ਵੱਡੀਆਂ ਜੋੜੀਆਂ ਲੱਗੀਆਂ ਹੋਈਆਂ ਤੇ ਇਹ ਜਿੱਤੇ ਹੋਏ ਇਨਾਮ ਬਾਈ ਹੁਣਾਂ ਦੇ ਜਿਹੜੇ ਹੈਗੇ ਨੇ। ਤੇ ਹੁਣ ਤੱਕ ਮੇਰੇ ਖਿਆਲ ਨਾਲ 4 ਦੇ ਕਰੀਬ ਬਾਈ ਹੁਣੀ ਮੋਟਰਸਾਈਕਲ ਵੀ ਜਿੱਤ ਚੁੱਕੇ ਨੇ। ਬੜੀ ਜਿਹੜਾ ਸਿਆਸਤ ਦੇ ਨਾਲ ਜਿਹੜੇ ਬਾਈ ਹੁਣਾਂ ਦੇ ਕਬੂਤਰ ਕੱਢੇ ਗਏ ਨੇ, ਪਰ ਪ੍ਰਮਾਤਮਾ ਦੀ ਮਿਹਰ ਹੋਈ ਆ ਤੇ ਕਬੂਤਰ ਜਿਹੜੇ ਹੈਗੇ ਆ ਬਾਈ ਜੀ ਉਹ ਵਾਪਸ ਮਿਲ ਗਏ।
ਤੇ ਤੁਹਾਨੂੰ ਸ਼ੌਂਕ ਕਰਾ ਦਿੰਨੇ ਬਾਈ ਹੁਣਾਂ ਦੇ ਬਾਕੀ ਕਬੂਤਰਾਂ ਦਾ ਵੀ। ਇਹ ਬਾਈ ਹੁਣਾਂ ਦੇ ਖੁੱਡੇ ਨੇ, ਤੁਹਾਨੂੰ ਦੱਸ ਦਈਏ, ਤੇ ਜਿੱਥੋਂ ਜਾਲੀ ਕੱਟੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਬਾਈ। ਇਹ ਬਾਈ ਹੁਣਾਂ ਦੀਆਂ ਛਤਰੀਆਂ ਲੱਗੀਆਂ ਨੇ ਤੇ ਤੁਹਾਨੂੰ ਫੇਰ ਦੱਸ ਦਈਏ, ਇਹ ਆ ਉਹ ਥਾਂ ਜਿੱਥੋਂ ਜਾਲੀ ਕੱਟੀ ਗਈ, ਤੁਹਾਨੂੰ ਪੂਰਾ ਧਿਆਨ ਨਾਲ ਦਿਖਾਉਂਦੇ। ਇਹ ਦੇਖੋ, ਇਹਨਾਂ ਦਾ ਪੂਰੇ ਦਾ ਪੂਰਾ ਪੀਸ ਕੱਢਿਆ ਬਾਈ, ਕੱਢ ਕੇ ਇਸ ਥਾਂ ਥਾਣੀ ਚੋਰ ਜਿਹੜਾ ਅੰਦਰ ਵੜਿਆ, ਠੀਕ ਹੈ ਜੀ। ਤੇ ਕਬੂਤਰ ਫਿਰ ਉਹ ਕੱਢੇ ਨੇ ਜਿਹੜੇ ਇਹ ਖੁੱਡੇ ਦੇ ਮੇਨ ਸੀ, ਮੁੱਢ ਸੀ, ਸਟਾਰ ਕਬੂਤਰ ਸੀ, ਬਾਜ਼ੀਆਂ ਜਿੱਤੇ ਸੀ। ਜਿਵੇਂ ਕਿ ਉਹਨੂੰ ਪੂਰਾ ਪੂਰਾ ਪਤਾ ਹੁੰਦਾ ਵੀ ਇਸ ਖੁੱਡੇ ਦੇ ਕੱਢਣੇ ਆ। ਬਾਕੀ ਅੰਦਰ ਚਾਰ ਖੁੱਡੇ ਹੋਰ ਸੀ, ਉਹਨਾਂ ਚੋਂ ਇੱਕ ਕਬੂਤਰ ਨਹੀਂ ਛੇੜਿਆ ਬਾਈ। ਇੱਕ ਕਬੂਤਰੀਆਂ ਦੋ ਕੱਢੀਆਂ ਇੱਕ ਖੁੱਡੇ ਚੋਂ, ਉਹ ਵੀ ਉਹਨੂੰ ਪਤਾ ਸੀ ਵੀ ਇਸ ਖੁੱਡੇ 'ਚ ਦੋ ਕਬੂਤਰੀਆਂ ਨੇ ਚੰਗੀਆਂ, ਉਹ ਚੀਜ਼ਾਂ ਲੈ ਕੇ ਗਏ ਨੇ। ਤੇ ਆਹ ਬਾਈ ਹੁਣਾਂ ਦੇ ਖੁੱਡੇ ਫੇਰ ਤੁਹਾਨੂੰ ਦੱਸ ਦਈਏ, ਇਹਨਾਂ ਖੁੱਡਿਆਂ ਦੇ ਵਿੱਚੋਂ ਜਿਹੜੇ ਇਸ ਖੁੱਡੇ 'ਚੋਂ ਚੋਰੀ ਕਰਕੇ ਲੈ ਕੇ ਗਏ ਨੇ ਬਾਈ, ਇਹ ਦੇਖ ਲਓ। ਤੇ ਇਹ ਕਬੂਤਰ ਸੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸਾਹਮਣੇ, ਜਿਵੇਂ ਬਾਈ ਹੁਣਾਂ ਨੇ ਰਿਕਾਰਡਿੰਗ 'ਚ ਵੀ ਦੱਸਿਆ ਸੀ ਬਈ ਲਾਲ ਤੇ ਪੈਰਟ ਕਲਰ ਲੱਗੇ ਹੋਏ ਆ ਕਬੂਤਰਾਂ ਨੂੰ, ਤੇ ਇਹ ਕਬੂਤਰ ਜਿਹੜੇ ਹੈਗੇ ਆ ਉਹਨਾਂ ਨੇ ਚੋਰੀ ਕੀਤੇ ਸੀ, ਠੀਕ ਹੈ ਜੀ। ਬਾਜ਼ੀਆਂ ਵਧੀਆ ਜਿੱਤੇ ਸੀ ਬਾਈ ਹੁਣੀ, ਜਿਹਦੇ ਕਰਕੇ ਚੋਰਾਂ ਦਾ ਜਿਹੜਾ ਪੂਰਾ ਧਿਆਨ ਫਿਰ ਕਬੂਤਰਾਂ 'ਚ ਜਾਂਦਾ, ਜਿਹਦੇ ਚੰਗੇ ਉੱਡਦੇ ਆ ਉਧਰ ਧਿਆਨ ਚਲਿਆ ਜਾਂਦਾ ਆ। ਤੇ ਬਾਈ ਹਰ ਕੋਈ ਭਰਾਵਾਂ ਅੱਗੇ ਬੇਨਤੀ ਆ, ਆਪੋ ਆਪਣੇ ਕਬੂਤਰਾਂ ਨੂੰ ਸੇਫ ਰੱਖਣ ਦੀ ਕੋਸ਼ਿਸ਼ ਕਰਿਓ ਤੁਸੀਂ, ਠੀਕ ਹੈ ਜੀ। ਜਿਹੜਾ ਕਬੂਤਰ ਇਸ ਵਾਰ ਮੋਟਰਸਾਈਕਲ ਜਿੱਤਿਆ ਬਾਈ ਹੁਣਾਂ ਦਾ, ਤੁਹਾਨੂੰ ਉਹ ਵੀ ਆਪਾਂ ਸ਼ੌਂਕ ਕਰਾ ਦਿੰਨੇ ਆ ਬਾਈ। ਕਬੂਤਰ ਬਹੁਤ ਚੰਗੇ ਆ, ਤੁਸੀਂ ਦੇਖ ਸਕਦੇ ਹੋ।
ਇਹ ਵੀ ਵਿੱਚ ਹੀ ਦੇ।
ਬੜੀ ਮਿਹਨਤ ਦੇ ਨਾਲ ਬਾਈ ਜਿਹੜੇ ਕਬੂਤਰ ਆ ਇੱਥੇ ਪਹੁੰਚੇ ਨੇ। ਆਹ ਜਿਹੜਾ ਕਬੂਤਰ ਵੀ ਵਿੱਚੇ ਹੀ ਗਿਆ ਸੀ ਜੋ ਅੰਕਲ ਉਹਨਾਂ ਨੇ ਹੱਥ ਦੇ ਵਿੱਚ ਫੜਿਆ ਆ। ਇਹ ਹੈਗਾ ਖੱਟੀ ਕਾਲੀ ਦਾ ਜੀ?
ਨਹੀਂ ਨਹੀਂ, ਕਾਲੀਆਂ ਦੇ ਆ।
ਨਹੀਂ ਨਹੀਂ, ਕਾਲੀਆਂ ਦਾ।
ਕਾਲੀਆਂ ਹੀ ਆ ਦੋਵੇਂ। ਇਹ ਲਓ ਜੀ ਕਬੂਤਰ ਦੇਖੋ, ਦੋਵੇਂ ਕਾਲੀਆਂ ਅੱਖਾਂ।
ਇਹ ਜਿੱਤਿਆ ਜੀ ਕਲਾਰਾ ਕਲਾਰਾ ਕਲੱਬ ਦੀ 5500 ਐਂਟਰੀ ਸੀ।
ਕਲਾਰਾ। ਠੀਕ ਆ ਜੀ।
ਉੱਥੇ 44 ਮਿੰਟ ਬਾਅਦ ਉੱਡਿਆ ਜੀ ਇਹ 47 ਡਿਗਰੀ ਤਾਪਮਾਨ ਚ ਹੈਗਾ ਸੀ
ਜੀ।
ਠੀਕ ਆ।
ਪ੍ਰੇਮੇ 47 46 ਦੀ।
ਹਾਂਜੀ ਹਾਂ, ਪੂਰਾ ਆਈ ਸੀ, ਸਾਰਿਆਂ ਨਾਲੋਂ ਵੱਧ ਗਰਮੀ ਸੀ।
ਹਾਂ,
ਕਿੰਨੇ ਉੱਡੇ ਸੀ?
108, 108
100 ਪਲੱਸ ਦੀ, 100 ਪਲੱਸ ਦੀ।
108 5500 ਐਂਟਰੀ ਨੂੰ।
ਤੇ
52।
5200।
ਸਾਂਝੀ ਹੋਈ ਸੀ?
5200।
ਨਹੀਂ ਨਹੀਂ, ਹਾਂ, ਸਾਂਝੀ
ਨਹੀਂ ਜੀ ਨਹੀਂ,
ਕੱਲਾ ਸਾਂਝੀ।
ਹੋ ਗਈ ਸੀ ਮੋਟਰਸਾਈਕਲ ਇਕੱਲੇ ਚਾਰ
ਮੋਟਰ ਹੈ ਤੇ ਇਕੱਲਾ ਉੱਡਿਆ।
ਮੋਟਰਸਾਈਕਲ ਚਾਰ ਕਬੂਤਰਾਂ 'ਚ ਸਾਂਝੀ ਹੋ ਗਈ ਸੀ।
ਕਬੂਤਰਾਂ ਦੀ ਸਾਂਝੀ ਹੋਈ।
ਵਧੀਆ, ਫਿਰ ਤਾਂ ਬਹੁਤ ਤਗੜੀ ਬਾਜੀ ਜਿੱਤਿਆ ਕਬੂਤਰ ਬਾਈ। ਆਹ ਦੇਖ ਲਓ, ਵਿੱਥ ਪਾਈ ਆ ਕਬੂਤਰ ਨੇ ਬਾਈ। ਤੇ ਇੱਕ ਆ ਕਬੂਤਰੀ ਆ।
ਇਹ ਵੀ ਵਿੱਚ ਹੀ ਸਾਡੀ ਕਬੂਤਰੀ ਜੀ।
ਹਾਂ ਹਾਂ, ਇਹ ਕਬੂਤਰੀ
ਅੱਛਾ,
ਇਹ ਸੀਜ਼ਨ 'ਚ ਜੀ 44 ਤਾਪਮਾਨ ਤੋਂ ਲੈ ਕੇ 47 ਤੱਕ ਲਗਾਤਾਰ 4 ਵਜੇ ਇਕੱਲੀ ਜਿੱਤੀ ਹੈ ਜੀ ਇਹ।
ਵਾਹ ਜੀ ਵਾਹ, ਲਾਲ ਚੀਨੀ ਕਬੂਤਰੀ ਆ, ਖੱਟੀਆਂ ਅੱਖਾਂ ਦੀ ਬਾਈ। ਚਾਰ ਬਾਜ਼ੀਆਂ ਇਸ ਕਬੂਤਰੀ ਨੇ ਕੱਲੇ।
ਲਗਾਤਾਰ। ਜਿਹੜੇ ਲੋਕ ਕਹਿੰਦੇ ਆ ਹਫਤੇ 'ਚ ਉੱਡਦਾ ਨਹੀਂ ਕਬੂਤਰ, ਇਹ ਉੱਡੀ ਹੈ
ਹਾਂਜੀ,
ਇੱਕ ਮਹੀਨੇ ਚ 4 ਵਜੇ।
ਇੱਕ ਮਹੀਨੇ ਚਾਰ ਬਾਜ਼ੀਆਂ, ਚਾਰੇ ਇਕੱਲੀ।
ਚਾਰੇ ਕੱਲੀ।
ਹਾਂਜੀ,
ਅੱਛਾ ਜੀ, ਬਹੁਤ ਤਗੜੀ।
ਪਹਿਲਾ ਪਹਿਲਾ ਨਾਮ ਆ ਚਾਰੇ ਬਾਜੀਆਂ ਚ ਇਹਦਾ।
ਪਹਿਲਾ ਨਾਮ।
ਕਿਹੜੀ ਬਰੀਡ ਹੈ ਜੀ?
ਇਹ ਤਲਵਿੰਦਰ ਬਾਈ ਵਾਲੇ ਤੇ ਆਪਣੇ ਕਬੂਤਰਾਂ ਦੀ ਹੈ ਲਾਲ ਚ
ਹਾਂਜੀ,
ਲਾਲ ਚੀਨਿਆਂ ਦੀ। ਠੀਕ ਆ। ਤੇ ਆਪਣੇ ਕੋਲ ਫੌਜੀ ਵਾਲੇ ਜਿਹੜੇ ਕਬੂਤਰ ਆ, ਉਹਨਾਂ ਦਾ ਸ਼ੌਂਕ ਕਰਾਇਓ ਜੀ।
ਕਰਾ। ਉਹਨਾਂ ਦੇ ਨਾ ਕੁਛ ਕਬੂਤਰ ਉਧਰੋਂ ਫਿਰਦੇ ਨੇ, ਉਹ ਦਿਖਾ ਦਿੰਦਾ ਮੈਂ।
ਠੀਕ ਆ ਜੀ।
ਹਾਂ ਹਾਂ ਹਾਂ,
ਇੱਧਰ ਵੀ ਫਿਰਦੀ ਆ ਜੂੜੀ, ਜੂੜੀ ਹੈ ਨਹੀਂ
ਉਧਰ ਤੇ ਬਾਕੀ ਆਹ ਆਪਣੇ ਆ ਲਾਲ ਚੀਨੇ ਨੇ ਬਾਈ ਪੁਰਾਣੇ ਹਨਾ।
ਚਲ ਬਸ ਬਾਕੀ।
ਬਾਕੀ ਆਹ ਦੇਖੋ ਬੱਚੇ ਆਹ ਦੇਖੋ ਏਡੇ ਏਡੇ ਬੱਚਿਆਂ ਤੋਂ ਯਾਰ।
ਬਾਕੀ ਇਹੀ ਆ ਜੀ ਸਾਰੇ ਜਿੰਨੇ ਹੈਗੇ। ਆਹ ਲਓ ਜੀ, ਛੋਟੇ ਛੋਟੇ ਬੱਚੇ ਸੀ, ਇਹ ਬੱਚੇ ਰਹਿਣ ਦਿੱਤੇ ਸੀ ਤੇ ਵੱਡੇ ਕਬੂਤਰ ਸਾਰੇ ਹੀ ਚੱਕ ਕੇ ਲੈ ਗਏ ਸੀ।
ਹਾਂ, ਆਹ ਦੇਖੋ ਇੱਥੇ ਦਿਖਾ ਮਾੜਾ ਜਿਹਾ, ਆਹ ਛੋਟੇ ਜਮਾਂ ਛੋਟੇ ਛੋਟੇ ਬੱਚੇ ਇੱਥੇ ਦਿਖਾ।
ਆਹ ਲਓ ਬਾਈ, ਇਹ ਦੇਖੋ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹਨਾਂ ਨੂੰ ਛੱਡ ਗਏ ਸੀਗੇ।
ਇਹ ਕਬੂਤਰਾਂ ਆਵਾਜ਼ਾਂ ਦਾ ਦਿਲ ਵੀ ਨਹੀਂ ਤੋੜਦੇ, ਪਾਪ ਵੀ ਕਰਦੇ ਆ ਇਹ ਬੰਦੇ।
ਆਹ ਦੇਖੋ ਨਿੱਕੇ ਨਿੱਕੇ।
ਹਾਂ।
ਆਹ ਤੇ ਇੱਧਰ ਛੋਟੇ ਜਮਾਂ
ਪਰਮਾਤਮਾ ਨੇ ਬਾਈ ਸੁਣੀ ਆ ਤੇ ਸਾਰਿਆਂ ਦੀਆਂ ਜਾਨਾਂ ਬਚ ਗਈਆਂ ਬਾਈ। ਇਹ ਦੇਖੋ,
ਜਮਾਂ ਛੋਟੇ ਛੋਟੇ ਬੱਚੇ ਆਹ ਤਾਂ ਬਾਅਦ ਚ
ਇਹ ਲਓ, ਇਹ ਸਾਰੇ ਦੇ ਸਾਰੇ ਕਬੂਤਰ ਬਾਈ ਹੁਣਾਂ ਦੇ ਜਿਹੜੇ ਆ ਬਚਤ ਹੋ ਗਈ ਆ, ਜਿਹੜੇ ਚੋਰੀ ਹੋ ਗਏ।
ਨਿਕਲ ਗਏ। ਇਹ ਸਾਰੇ ਵਾਪਸ ਆਏ ਨੇ ਯਾਰ, ਇੱਕ ਦਿਨ ਚ ਕਬੂਤਰਾਂ ਦਾ ਨਾਸ ਮਾਰਦਾ। ਲੈ
ਆਹ ਦੇਖੋ ਕੀ ਬਣਿਆ ਹੋਇਆ ਬਾਈ ਕਬੂਤਰਾਂ ਦਾ।
ਇੱਕ ਆਹ ਖੂਨ ਹੈ ਸਾਰਿਆਂ ਦੇ ਕਬੂਤਰਾਂ ਦੇ ਖੂਨ ਲੱਗਿਆ ਹੋਇਆ, ਇਹ ਕੁਛ ਹੋਰ ਨਹੀਂ, ਉਹਨਾਂ ਦਾ ਬਲੱਡ ਆ ਸਾਰਾ ਬਲੱਡ।
ਹਾਂ, ਸਹੀ ਹੈ, ਸਹੀ ਆ। ਤੇ ਬਾਕੀ ਮਿੱਤਰੋ ਸ਼ੌਂਕ ਕਰਾ ਦਿੰਨੇ ਆਪਾਂ ਤੁਹਾਨੂੰ ਦੂਸਰੇ ਫੌਜੀ ਧਮੋਟ ਵਾਲੇ ਕਬੂਤਰਾਂ ਦਾ।
ਆਹ ਉਹ ਕਰਾ ਦਿੰਦਾ
ਬਾਕੀ ਮਿੱਤਰੋ ਤੁਹਾਨੂੰ ਦੱਸ ਦਈਏ ਅੰਕਲ ਜੀ ਹੁਣਾਂ ਦਾ ਬਹੁਤ ਪੁਰਾਣਾ ਸ਼ੌਂਕ ਆ ਤੇ ਮਿਲ ਕੇ ਬਹੁਤ ਵਧੀਆ ਲੱਗਾ। ਵਧੀਆ ਪੁਰਾਣੀਆਂ ਬਾਜ਼ੀਆਂ ਛੱਡਦੇ ਆਏ ਨੇ ਅੰਕਲ ਹੁਣੀ ਤੇ ਉਸਤਾਦ ਫੌਜੀ ਧਮੋਟ ਦੇ ਸ਼ਾਗਿਰਦ ਨੇ, ਫਿਰ ਤੁਹਾਨੂੰ ਦੱਸ ਦਈਏ। ਤੇ ਅੰਕਲ ਜੀ, ਜਦੋਂ ਉਸਤਾਦ ਹੁਣੀ ਜਿਉਂਦੇ ਸੀਗੇ ਸੀ, ਉਹਨਾਂ ਦੇ ਹੁੰਦਿਆਂ ਤੁਸੀਂ ਕਿਤੇ ਉਹਨਾਂ ਦੇ ਨਾਲ ਬਾਜੀ ਛੱਡਣ ਗਏ ਹੋਵੋ?
ਹਾਂਜੀ। ਹਾਂਜੀ, ਬਹੁਤ ਜੀ।
ਕੋਈ ਇਹੋ ਜਿਹੀ ਬਾਜੀ ਆ ਜਿੱਥੇ ਕਹਿੰਦੇ ਫੌਜੀ ਸਾਹਿਬ ਕਈ ਵਾਰ ਇਦਾਂ ਹੁੰਦਾ ਸੀ, ਪਿੰਜਰਾ ਰੱਖ ਕੇ ਕਹਿ ਦਿੰਦਾ ਹੁੰਦਾ ਸੀ ਵੀ ਅੱਜ ਆਪਾਂ ਹੀ ਲੈ ਕੇ ਜਾਣੀ ਆ, ਸਹੀ ਗੱਲ ਹੈ?
ਹਾਂਜੀ ਵੀਰੇ, ਇੱਕ ਮੈਂ ਪਹਿਲਾਂ ਵੀ ਦੱਸ ਚੁੱਕਿਆ, ਕੰਗਣ ਵਾਲ ਬਾਜੀ ਸੀ, ਪੱਖਾ ਸੀ ਉੱਥੇ ਇਨਾਮ।
ਅੱਛਾ,
ਇਹ ਕਾਫੀ ਨਾ ਧਮੋਟ ਇਲਾਕੇ ਦੇ ਬੰਦੇ, ਜਰਗ ਦੇ ਹੋਰ, ਇਹ ਟੈਂਪੂ ਕਰਾ ਕੇ ਜਾਂਦੇ ਹੁੰਦੇ ਸੀ ਬਾਜੀਆਂ 'ਤੇ।
ਹਾਂ ਹਾਂਜੀ, ਅੱਛਾ,
ਇਹ 8-10 ਪਿੰਜਰੇ ਨਾ ਇਕੱਠੇ ਜਾਂਦੇ ਹੁੰਦੇ ਸੀ ਅਤੇ ਅਸੀਂ ਉਸਤਾਦ ਤੋਂ ਪਹਿਲਾਂ ਵਾਗੇ ਸੀ ਕੰਗਣ ਨਾਲ ਬਾਜੀ 'ਤੇ।
ਠੀਕ ਹੈ,
ਅਤੇ ਉਸਤਾਦ ਜਦੋਂ ਉਤਰੇ ਅਤੇ ਕਹਿੰਦੇ ਵੀ ਲੈ ਵੀ, ਕਹਿੰਦੇ ਵੀ ਅੱਜ ਜੱਟ ਦੇ ਮੋਢੇ 'ਤੇ ਹੋਊਗਾ ਪੱਖਾ।
ਹਾਂ, ਅੱਛਾ
ਉਹੀ ਗੱਲ ਸੱਚੀ ਸੀ, ਮੈਂ ਪਹਿਲੀ ਵਾਰ ਸੁਣੀ ਸੀ ਇਹ ਗੱਲ।
ਅੱਛਾ।
ਹਾਂਜੀ, ਆਪਦੇ ਅੱਖੀਂ ਸੁਣੀ, ਕੰਨੀ ਸੁਣੀ ਹੈ ਜੀ।
ਤੇ ਉਹ ਕਬੂਤਰ ਕਿਹੋ ਜਿਹਾ ਸੀ ਜਿਹੜਾ ਉਹਨਾਂ ਨੇ ਛੱਡਿਆ ਸੀ?
ਉਹ ਕਬੂਤਰ ਜੀ ਚਿੱਟੀਆਂ ਅੱਖਾਂ ਦਾ ਜੀ।
ਚਿੱਟੀਆਂ ਅੱਖਾਂ ਦਾ ਹੈਗਾ ਇਹ।
ਹਾਂ ਹਾਂਜੀ।
ਤੇ ਜਿਹੜੇ ਉਸਤਾਦੀ ਵਾਲੇ ਸ਼ਾਹ ਅੱਖੇ ਚਿੱਟੀਆਂ ਅੱਖਾਂ ਦੇ ਵੀ ਕੱਢਦੇ ਆ ਵਿੱਚ, ਕੀ ਚੱਕਰ ਆ?
ਉਹ ਨਸਲ ਹੋਰ ਸੀਗੀ ਉਸਤਾਦ ਕੋਲ।
ਉਹ ਨਸਲ ਹੋਰ ਸੀ।
ਹਾਂਜੀ, ਉਹ ਨਸਲ ਦਾ ਨਹੀਂ ਸੀ ਉਹ, ਇਹ ਨਸਲ ਦਾ ਨਹੀਂ ਸੀ, ਇਹ ਹੈ ਉਸਤਾਦ ਵਾਲੇ ਕਬੂਤਰ।
ਆਹ ਦੇਖੋ, ਆਹ ਦੇਖੋ ਬਈ ਕਬੂਤਰ ਬਹੁਤ ਚੰਗਾ ਹੈ, ਜਮਾਂ ਚਿੱਟੀ ਨੋਕ ਆ ਇਹਦੀ
ਹਾਂ।
ਇੱਕ
ਤੇ ਬਹੁਤ ਹੀ ਸੁਨੱਖੇ।
ਇਹ ਜੋੜੀ ਹੈ, ਆਹ ਦੋਨੇ ਨਰ ਆ ਜਿਹੜੇ ਖੱਟੀਆਂ ਦੇ ਕੱਢਦੇ ਆ ਹਨਾ।
ਅੱਛਾ, ਜਿਹੜੇ ਖੱਟੀਆਂ ਦੇ ਇਹ ਵਿੱਚੋਂ ਕੱਢ ਜਾਂਦੇ ਆ ਖੱਟੀਆਂ ਦੇ।
ਹਾਂ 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 ਹਾਂ
ਆਹ ਇੱਕ ਟੀਰਾ ਆ ਚਿੱਟੀ ਆ
ਹਾਂਜੀ,
ਹਾਂ ਹਾਂ, ਇਹ ਟਾਂਕੀ ਵਾਲੇ ਕਹਿੰਦੇ ਲੋਕ ਹਨਾ।
ਯਾਰ, ਵਾਕਿਆ ਹੀ ਕਬੂਤਰ ਆ। ਆਹ ਦੇਖੋ ਬਾਈ,
ਇਹਦੇ ਕੱਦ ਦੇਖ ਲੈ ਇਹਨੇ
ਆਹ ਮਦੀਨਾ ਜੀ।
ਇੱਕ ਮਿੰਟ, ਆਹ ਮਦੀਨਾ ਹੈ ਜੀ,
ਹਾਂ, ਇਸੇ ਦੇਖੋ ਕੱਦ ਦੇਖੋ ਇਹਦਾ ਜਾਂ ਹੋਰ।
ਸਹੀ ਗੱਲ ਹੈ ਜੀ। ਆਹ ਦਿਖਾਇਓ ਟੀਰਾ ਵੀ,
ਲਗਾ ਛੱਡਦਾ।
ਇਹ ਫੜਿਓ ਅੰਕਲ ਜੀ ਟੀਰਾ। ਕਬੂਤਰ ਦੀ ਟੌਰ ਹੀ ਵੱਖਰੀ ਆ ਇਹਦੀ। ਆਹ ਦੇਖੋ ਬਾਈ ਇਹਦੀ ਅੱਖ, ਕਬੂਤਰ ਦੀ ਦੇਖੀ ਵੱਖਰੀ ਆ ਜੀ। ਪਰ ਦਿਖਾਇਓ ਇਹਦੇ ਜੀ।
ਪਰ ਝਾੜ ਹੈ ਵੀਰੇ ਹੁਣ ਤਾਂ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਪਰ ਆਪਾਂ ਦੇਖੀਏ ਵੀ ਕਿਹੋ ਜਿਹੇ ਆ, ਪੂਰੇ ਵਧੀਆ ਨੇ।
ਹਾਂ,
ਸਹੀ ਹੈ ਜੀ।
ਵਾਈਬ੍ਰੇਸ਼ਨ ਵੀ ਹੈ ਇਹਦੀ।
ਹਾਂ, ਅੱਛਾ, ਇਹ ਵਾਈਬ੍ਰੇਸ਼ਨ ਦਾ ਕੀ ਮਤਲਬ ਹੁੰਦਾ, ਇਹ ਦੱਸੋ ਜੀ ਅੱਜ।
ਵੀਰੇ ਲੋਕ ਕਹੀ ਜਾਂਦੇ, ਮੈਂ ਤਾਂ ਮੇਰੀ ਸਮਝ ਨਾਲ ਤਾਂ ਇਹੀ ਹੈ ਵੀ ਜਦੋਂ ਇਹ ਜਾਨਵਰ ਇਹ ਡਰਦਾ ਹੀ ਹੁੰਦਾ ਤਕਰੀਬਨ, ਵੀ ਉਸ ਦੇ ਹਿਸਾਬ ਨਾਲ ਕਰਦਾ।
ਤਾਂ ਹੀ ਵਾਈਬ੍ਰੇਸ਼ਨ ਕਰਦਾ।
ਮੇਰੇ ਹਿਸਾਬ ਨਾਲ ਕੋਈ ਅਲੱਗ ਥਿਉਰੀਆਂ ਨੇ ਵੀਰੇ, ਮੈਨੂੰ ਤਾਂ ਕੋਈ ਨਹੀਂ ਲੱਗਦਾ, ਮੈਨੂੰ ਤਾਂ ਇਹੀ ਲੱਗਦਾ।
ਤੇ ਲੋਕਾਂ ਦੀ ਕੀ ਸੋਚ ਹੈ ਇਹਦੇ ਬਾਰੇ, ਕੀ ਵਿਚਾਰ ਹੈ? ਮੈਂ ਤਾਂ ਕਦੇ, ਮੈਂ ਪਹਿਲੀ ਵਾਰੀ ਅੱਜ ਸੁਣਿਆ।
ਵਾਈਬ੍ਰੇਸ਼ਨ ਦਾ ਤਾਂ ਮੈਨੂੰ ਤਾਂ ਸਾਲਾ ਡਰਦਾ ਹੀ ਹੁੰਦਾ ਵੀ ਯਾਰ ਬਾਈ।
ਹਾਂ ਹਾਂ, ਇਹ ਹੁੰਦਾ ਦਿਲ ਦਾ ਇਹ ਕਮਜ਼ੋਰ ਹੁੰਦਾ ਜਾਨਵਰ ਹੈ ਨਾ, ਉਸ ਕਰ
ਸਹੀ ਗੱਲ ਆ। ਆਹ ਖੱਟੀਆਂ ਦਾ ਬਾਈ ਨੇ ਇੱਕ ਫੜਿਆ ਹੋਇਆ, ਜਿਹੜੇ ਇਹ ਵੀ ਉਸਤਾਦ ਫੌਜੀ ਧਮੋਟ ਵਾਲਿਆਂ ਚੋਂ ਆ, ਜਿਹੜੇ ਖੱਟੀਆਂ ਦੇ ਵੀ ਕੱਢਦੇ ਨੇ ਬਾਈ। ਆਹ ਕਰ ਲਓ ਸ਼ੌਂਕ ਇਹਨਾਂ ਦਾ ਵੀ, ਬਹੁਤ ਵਧੀਆ।
ਇਹ ਕਬੂਤਰ ਆਪਣਾ ਉੱਥੇ ਬਲਿਆਲ ਜਿੱਤਿਆ ਸੀਗਾ ਮੋਟਰਸਾਈਕਲ।
ਨੀਲੀ ਨੋਕ ਡੱਬੀ, ਇਹਨਾਂ ਤੋਂ ਹੀ ਰਾਜਨ ਵਾਲੇ ਬਣੇ ਹੋਏ ਆ।
ਹਾਂ ਹਾਂ, ਇਹ ਨਹੀਂ ਨਹੀਂ, ਇਹ ਬਾਈ ਕੇ ਕਬੂਤਰਾਂ ਦਾ ਇਹਨੂੰ ਕਹਿ ਦੇ, ਕਹਿ ਸਕਦਾ ਰਾਜ
ਵੀਰੇ
ਮਤਲਬ ਆਪਾਂ ਗੱਲ ਕਰਦੇ ਆਂ ਵੀਰੇ, ਉਹ ਇਹੀ ਚੀਜ਼ ਆ, ਆਪਾਂ ਦੇਖਦੇ ਆ, ਕਿਉਂਕਿ ਮੈਂ ਡੇਲੀ ਕਿਤੇ ਨਾ ਕਿਤੇ ਜਾਣਾ ਹੁੰਦਾ।
ਨਾਲ। ਹਾਂ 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 ਹਾਂ
ਆਹੀ ਨੋਕਾਂ ਨੇ, ਮਤਲਬ ਕਿਸੇ 'ਚ ਲਾਲਪਨ ਵੱਧ ਗਿਆ, ਕਿਸੇ 'ਚ ਘਟ ਗਿਆ, ਕੋਈ ਪੂਰੇ ਚਿੱਟੇ ਵੀ ਨੇ, ਜਿਵੇਂ ਪੱਲੇ ਵਾਲੇ ਕਹਿ ਦਿੰਦੇ ਨੇ,
ਹਾਂ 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 ਹਾਂ।
ਆਇਆ ਇੱਧਰ।
ਪੂਰੇ ਚਿੱਟੇ ਵੀ ਨੇ।
ਆਇਆ ਮਣੀ ਆਇਆ। ਤੇ ਇਹ ਆਪਣਾ ਬਲਿਆਲ ਉਦੋਂ ਵੀ ਮੈਨੂੰ ਲੱਗਦਾ 100 ਪਲੱਸ ਵਾਂਗੂ ਹੈ ਨਾ
ਠੀਕ
ਹਾਂ ਹਾਂ ਬਾਈ, 100 ਪਲੱਸ ਆਪਣੇ ਸੰਗਰੂਰ ਜ਼ਿਲ੍ਹੇ ਮੇਨ ਵੱਡੀ ਬਾਜੀ ਆ।
ਉਹ। ਹਾਂ, ਵੱਡੀ ਬਾਜੀ ਆ ਉੱਥੇ ਮੋਟਰਸਾਈਕਲ ਜਿੱਤਿਆ ਸੀ ਇਹ।
ਸਹੀ ਹੈ ਜੀ।
ਦੂਸਰੇ ਨੇ ਦੂਸਰੇ ਬਾਈ ਦੀ ਗੱਲ ਕੀਤੀ ਆ।
ਹਾਂ ਤੇ ਹਾਂ
ਜੇਠ ਚ ਦੂਸਰ ਸੀ ਉੱਥੇ।
ਹਾਂ।
ਜੇਠ 'ਚ ਦੂਸਰ।
ਤੇ ਆਹ ਆਪਣੇ ਮੱਲੇ ਉਹਦੀ ਭੈਣ ਹੈ,
ਹਾਂ
ਹਾਂਜੀ।
ਉਹ ਕਬੂਤਰ ਆਪਣਾ ਗੁੰਮ ਗਿਆ ਸੀ, ਉਹ ਦੋ ਮੋਟਰਸਾਈਕਲਾਂ ਤੇ ਉੱਡਿਆ ਹੋਇਆ ਸੀਗਾ। ਤੇ ਮੱਲੇ ਉੱਡਿਆ ਸੀ ਪਹਿਲਾਂ, ਉੱਥੇ ਜਿੱਤਿਆ ਸੀਗਾ ਸਾਂਝਾ ਮੋਟਰਸਾਈਕਲ ਦੀ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ,
ਤੇ ਉਦੋਂ ਪਹਿਲਾਂ ਕੁਰੜ ਜਿੱਤਿਆ ਸੀਗਾ ਮੋਟਰਸਾਈਕਲ ਤੇ।
ਸਹੀ ਹੈ ਜੀ।
ਇਹ ਇਹਦਾ ਭਾਈ ਸੀਗਾ ਹਨਾ।
ਬਹੁਤ ਵਧੀਆ।
ਚੱਲ ਧੰਨਵਾਦ ਵੀਰੇ, ਬਹੁਤ ਦਿਖਾਤੇ, ਹੁਣ ਡਰ ਲੱਗ
ਲੈ ਕੋਈ ਨਾ ਜੀ, ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਕਬੂਤਰ ਬਾਈ ਜੀ ਫੇਰ ਤੁਸੀਂ ਦੇਖ ਲਓ, ਤੇ ਧੰਨਵਾਦ ਕਰਦੇ ਬਾਈ ਹੁਣਾਂ ਦਾ।
ਇੱਕ ਨਾ ਉਹਦੇ ਵਿੱਚ ਮੈਂ ਤੁਹਾਨੂੰ ਹਨਾ ਹੋਰ ਐਡ ਕਰਦੇ ਗੱਲ, ਜੇ ਰੱਬ ਨਾ ਕਰੇ ਕਿਸੇ ਬੰਦੇ ਦੇ ਕੋਈ ਕਬੂਤਰ ਨਿਕਲਦੇ ਆ ਤੇ ਆਪਦੇ ਸਿਕਿਉਰਿਟੀ ਸਿਸਟਮ ਪਹਿਲਾਂ ਤਾਂ ਹਨਾ ਰੱਖੋ, ਤੇ ਬਾਕੀ ਨਾ ਰਿਪੋਰਟ ਵਗੈਰਾ ਕਰਕੇ ਪੁਲਿਸ ਦੇ ਟਰਸਟ ਕਰਕੇ ਕਰੋ ਕੰਮ ਜੋ ਵੀ ਕਰਨਾ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਬਾਕੀ ਕੋਈ ਵੀ ਗੱਲ ਹੈ ਤੁਹਾਡੇ ਨਾਲ ਸੰਪਰਕ ਕਰ ਸਕਦਾ ਬੰਦਾ।
ਬਿਲਕੁਲ ਬਿਲਕੁਲ ਬਾਈ ਜੀ।
ਹਾਂ
ਤੇ ਵੀਰੇ ਇੱਕ ਚੀਜ਼ ਹੈਗੀ ਆ, ਜੇਕਰ ਆਪਾਂ ਪੂਰਾ ਕਾਨੂੰਨੀ ਤਰੀਕੇ ਦੇ ਨਾਲ ਚੱਲਾਂਗੇ ਤੇ ਜਿਹੜੇ ਆਪਾਂ ਕਬੂਤਰ ਜਿਵੇਂ ਬਾਈ ਹੁਣਾਂ ਨੇ ਦੱਸਿਆ ਰਿਕਵਰ ਕਰ ਸਕਦੇ ਆ, ਕਿਉਂਕਿ ਜਿਹੜੇ ਇੰਟੈਲੀਜੈਂਟ ਵਾਲੇ ਆ, ਜਿਹੜੇ ਬਹੁਤ ਕੁਛ ਜਾਣਦੇ ਨੇ, ਜਿਹੜੇ ਅਫਸਰ ਨੇ, ਪੁਲਿਸ ਅਫਸਰ, ਉਹਨਾਂ ਕੋਲ ਬਹੁਤ ਤਰੀਕੇ ਨੇ ਲੱਭਣ ਦੇ। ਠੀਕ ਆ, ਸਾਨੂੰ ਤਾਂ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਪਰ ਜਿਵੇਂ ਬਾਈ ਹੁਣਾਂ ਦੇ ਕਬੂਤਰ ਰਿਕਵਰ ਹੋਏ ਨੇ, ਬਹੁਤ ਵੱਡੀ ਗੱਲ ਆ, ਤੇ ਪ੍ਰਮਾਤਮਾ ਦਾ ਆਪਾਂ ਧੰਨਵਾਦ ਕਰਦੇ ਆ ਤੇ ਉਹਨਾਂ ਭਰਾਵਾਂ ਦਾ ਵੀ ਜਿਨ੍ਹਾਂ ਨੇ ਸਾਥ ਦਿੱਤਾ ਆ।
ਬਿਲਕੁਲ ਬਿਲਕੁਲ, ਪੂਰਾ ਪੂਰਾ ਸਹਿਯੋਗ।
ਪੂਰਾ ਜੀ।
ਤੇ ਬਾਕੀ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ, ਤੇ ਆਪਣਾ ਚੈਨਲ ਕਰਨਾ ਸਬਸਕ੍ਰਾਈਬ, ਤੇ ਨਵੀਂ ਵੀਡੀਓ ਮਿੱਤਰੋ ਲੈ ਕੇ ਬਹੁਤ ਛੇਤੀ ਤੁਹਾਡੇ ਵਾਸਤੇ ਆਵਾਂਗੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।